ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਕਮਾਸਕਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 6 ਪਸ਼ੂ ਦਿਖਾਵਾਂਗੇ, ਸਾਰੇ ਸੂਏ ਸਵਾਏ ਆ। ਤੇ ਆਪਾਂ ਪਹੁੰਚੇ ਆ ਵੀਰ ਸ਼ੇਰੇ ਦੇ ਕੋਲ, ਆਰੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਠੀਕ ਠਾਕ ਵੀਰ ਜੀ, ਠੀਕ ਠਾਕ।
ਵਧੀਆ ਚਾਹੀਦਾ। ਤੇ ਵੀਰ ਜੀ ਨਾਮ ਤੇ ਐਡਰੈਸ ਦੱਸਿਓ ਆਪਣਾ।
ਆਪਣਾ ਨਾਂ ਤੇ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ, ਪਿੰਡ ਕਮਾਸਕੇ ਵੀ। ਫੋਨ ਨੰਬਰ 9147455609 ਜੀ।
ਠੀਕ ਹੈ ਜੀ। ਤੇ ਬਾਈ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਇਹ ਪਹਿਲੇ ਨੰਬਰ ਤੇ ਆਪਣੀ ਝੋਟੀ ਸੂਈ ਆ ਜੀ, ਗੰਗਾ ਨਗਰ ਦੀ ਆ ਜੀ।
ਅੱਛਾ ਜੀ,
ਦੁੱਧ 23 ਤੋਂ 24 ਕਿਲੋ ਦਊਗੀ। ਹੁਣ ਸੂਈ ਰਾਤ ਦੋ ਤਿੰਨ ਦਿਨਾਂ ਦੀ, ਹੁਣ ਇਹਦੇ ਥੱਲੇ ਕੋਈ 16 17 ਕਿਲੋ ਬੋਲਾ ਹੋਊਗਾ ਜੀ ਥੱਲੇ।
ਠੀਕ ਹੈ, ਠੀਕ ਹੈ। ਲਓ ਜੀ, 16-17 ਲੀਟਰ ਜਿਹੜਾ ਬੌਲਾ, ਬਿਲਕੁਲ ਤਾਜੀ ਸੂਈ ਆ ਤੇ HF ਗਾਵਾਂ ਵਰਗੀ ਬਣੀ ਪਈ ਕਰਮ ਵਾਲੀ।
ਹਾਂਜੀ,
ਤੇ ਥਣ ਜਿਹੜਾ ਬਹੁਤ ਹੀ ਬਾਕਮਾਲ ਲੱਗਾ ਪਿਆ, ਗਿੱਠੋਂ ਬਾਹਰ।
ਆਪਾਂ ਉਦੋਂ ਵੀ ਜੀ ਵੱਡੀਆਂ ਦੀ ਪਾਈ ਵੀਡੀਓ ਵੀ, ਉਹ ਵੇਖ ਗਿਆ ਮੈਂ ਦੋ ਦਿਨਾਂ ਦਾ, ਫਿਰ ਮਾਲ ਉਧਰ ਲੰਘ ਗਈ ਵੀ।
ਅੱਛਾ ਜੀ,
ਵੀਰ ਚੰਗਾ ਚੰਗਾ ਮਾਲ ਮੰਗਦੇ ਸੀ ਤੇ ਫਿਰ।
ਠੀਕ ਹੈ, ਠੀਕ ਹੈ, ਠੀਕ ਆ, ਠੀਕ ਆ। ਲਓ ਬਾਈ ਜੀ, ਗੰਗਾ ਨਗਰ ਦੀ ਆ ਗਈ ਜੀ ਪਹਿਲੇ ਨੰਬਰ ਤੇ।
ਹਾਂਜੀ,
ਤੇ ਦੁੱਧ ਦਾ ਡਰਾਮੀ ਆ ਹਿਸਾਬ ਨਾਲ। ਕਿੰਨਾ ਦੱਸਿਆ ਭਰੂਗੀ ਭਾਜੀ?
ਦੁੱਧ ਵਿੱਚ 23 24 ਕਿਲੋ ਦੀ ਆਪਾਂ ਨੂੰ ਗਰੰਟੀ, ਬਾਕੀ 21 22 ਕਿਲੋ ਦਾ ਰਮਾਨ ਨਾਲ ਭਰ ਦੂਗੀ ਨਾ ਦੁੱਧ ਵੀ।
ਠੀਕ ਆ, ਠੀਕ ਆ।
ਬਿਲਕੁਲ ਤਾਜੀ ਦੋ ਤਿੰਨਾਂ ਦਿਨਾਂ ਦੀ ਆ ਵੀ।
ਅੱਛਾ ਅੱਛਾ। ਲਓ ਜੀ, 23-24 ਲੀਟਰ ਵਾਲੀ ਝੋਟੀ ਆ ਗਈ ਜੇ ਤੇ HF ਗਾਵਾਂ ਨੂੰ ਕੱਟਣ ਦੀ ਆ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਐਨ ਰਿੰਗ ਸਿੰਗ ਲੱਗਾ ਪਿਆ, ਜੈਡ ਬਲੈਕ। ਤੇ ਕੱਦ ਕਾਠ ਵੀ ਬਹੁਤ ਹੀ ਬਾਕਮਾਲ, ਐਨ ਕੋਠੇ ਜਿੱਡੀ ਆ। ਤੇ ਪਿੱਠ ਪੂੜਾ ਵੀ ਬਹੁਤ ਹੀ ਚੰਗਾ ਲੱਗਾ ਵਾ। ਹੁਣ ਮੌਕੇ ਤੇ ਬਾਈ ਕਿੰਨਾ ਦੱਸਿਆ? 16?
ਹੁਣ ਵਿੱਚ 16 ਕਿਲੋ ਤੁਸੀਂ ਮੰਨ ਲਓ, 17 16 ਹੀ ਮੰਨੋ ਵੀ।
ਠੀਕ ਆ, ਠੀਕ ਆ,
ਬਿਲਕੁਲ ਤਾਜੀ ਸੂਈ ਆ, ਮਗਰ ਇਹਦੇ ਕੱਟੀ ਆ, ਨਾੜੂ ਦਾ ਬੱਚਾ ਜੋ ਆ, ਨਾੜੂ ਹੈਗਾ ਇਹ ਨਾਲ ਜੋ, ਸਿਰਫ ਤਿੰਨਾਂ ਚੌਂ ਦਿਨਾਂ ਦੀ ਸੂਈ ਜੋ।
ਠੀਕ ਆ ਜੀ। ਆ ਫੀਮੇਲ ਕਾਫ ਜੀ ਆ, ਬਿਲਕੁਲ ਹੀ ਤਾਜ਼ਾ ਵਾ। ਤੇ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਸ਼ਾਨਦਾਰ, ਐਨ ਗਿੱਠੋਂ ਬਾਹਰ ਲੱਗਾ ਪਿਆ ਕਰਮ ਵਾਲੀ ਨੂੰ। ਚੌਵਾਂ ਨੁੱਕਰਾਂ ਦੇ ਹਿਸਾਬ ਨਾਲ ਦਿਖਾ ਦਿਓ ਭਾਵੇਂ।
ਫੁਲਕਾਰੀ ਤੇ ਲਾ ਕੇ ਦਿਖਾ ਦਿੰਨੇ ਵਿੱਚ ਕਿ ਨਹੀਂ ਲੋੜ? ਦਿਖਾ ਦੇ ਮਾੜੀ ਲਾ ਕੇ ਕਰੀ, ਦਿਖਾ ਦੇ ਵੀ ਆਪਣਾ ਕੋਈ।
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਆ, ਨਾਗ ਵਾਂਗੂ ਲਿਸ਼ਕੰਦੀ ਆ, ਜੈਡ ਬਲੈਕ। ਤੇ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੇ ਥਣਾਂ ਦਾ ਸਾਈਜ਼ ਗੈਪ, ਡਰਦੀ ਆ ਥੋੜਾ ਜਿਹਾ। ਐਨ ਕੱਲਾ ਕੱਲਾ ਲੱਗਾ ਪਿਆ ਪੀੜੀ ਦੇ ਪਾਵੇ ਵਰਗਾ। ਤੇ ਮੁੱਲ ਭਾਜੀ ਇਹਦਾ ਹਰਾ?
ਮੁੱਲ ਇਹਦਾ ਵਿੱਚ 3.5 ਲੱਖ ਕਰਦੇ ਜੋ।
ਅੱਛਾ ਜੀ।
ਹਾਂਜੀ,
ਤੇ ਹਾਂ ਨਾ
ਹਾਂ ਨਾ ਮੈਂ ਤਾਂ 3.20 ਦੀ ਦੇ ਦਈਏ ਵੀ।
3 ਦੀ ਕਿ 3.20 ਦੀ
ਹਾਂਜੀ, 3.20 ਦੀ ਮੈਂ ਤਾਂ ਦੇ ਦਈਏ ਵੀ,
ਕਰ ਦੋ? ਹਾਂ ਨਾ ਜਿੱਥੇ ਕਿ ਛੱਡ ਹੀ ਦੇਣੀ ਆ,
ਤਿੰਨ ਦੀ ਦੇ ਦਈਏ ਜੀ।
ਕਰਦੇ ਅੰਦਰ ਤੈਨੂੰ।
ਇਹ ਹਾਂ ਨਾ ਵੀ ਜੀ 100 ਕਿਲੋਮੀਟਰ ਪਹੁੰਚ ਵਿੱਚ ਜੋ 2,70,000 ਦੀ ਹੋਣੀ ਜੋ, ਇਹ ਚ ਕੋਈ ਵਾਧਾ ਘਾਟਾ ਨਹੀਂ।
ਅੱਛਾ ਜੀ,
ਮੇਰਾ ਵੀ ਜਿਹੜੇ ਵੀਰ ਨੇ ਲੈਣੀ ਫੋਨ ਉਹ ਲਾਵੇ, ਦੂਜਾ ਬੰਦਾ ਫੋਨ ਨਾ ਲਾਵੇ ਆਪਾਂ ਨੂੰ।
ਪਹੁੰਚ ਵੱਧ ਕਰੀਏ, ਪਹੁੰਚ ਵੱਧ ਕਰ ਦਈਏ।
ਨਾ ਨਾ, ਪਹੁੰਚ ਵੀ ਜੀ ਇੰਨੀ ਰਹਿਣੀ ਆ ਆਪਾਂ ਬਿਲਕੁਲ। ਤੁਸੀਂ ਮਾਨਤਾਨ ਜ਼ਿਆਦਾ ਕਰਾ ਲਿਆ, ਚਲੋ ਸਾਡੇ ਮੂੰਹੋਂ ਨਿਕਲੇ ਏਦਾਂ ਲਾ ਲਓ ਵੀ।
ਹਾਂਜੀ।
ਬਾਕੀ 270 ਦੀ 100 ਕਿਲੋਮੀਟਰ ਪਹੁੰਚ ਵਿੱਚ, ਉਹ 10 20 ਕਿਲੋਮੀਟਰ ਤਾਂ ਵੀ ਗੱਲ ਕੋਈ ਨਹੀਂ, ਆਪਾਂ ਦਵਾਂਗੇ ਕਰਾ।
ਅੱਛਾ ਜੀ, ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਪਹੁੰਚ 100 ਕਿਲੋਮੀਟਰ ਬਾਈ ਕਹਿੰਦਾ ਕਿ ਫ੍ਰੀ ਕਰ ਦਾਂਗੇ 270 ਦੀ। ਤੇ ਪੰਡਾਂ ਪਾਈਆਂ ਵਾ ਕਰਮ ਵਾਲੀ ਨੇ। ਚਲੋ ਕੋਈ ਸਾਂਭਣ ਵਾਲਾ ਭਰਾ ਖੜੇ।
ਇਹੋ ਜਿਹੇ ਵਿੱਚ ਮੰਡੀ ਮੰਦੇ 11 11 ਲੱਖ ਰੁਪਇਆ ਮੈਂ ਤਾਂ ਮੰਗੀ ਜਾਂਦੇ ਸੀ।
ਹਾਂਜੀ ਹਾਂਜੀ, ਬਿਲਕੁਲ
ਆਪਾਂ ਤੁਹਾਨੂੰ ਪਤਾ ਚਲੋ ਲਿਆਂਦਾ ਮਾਲ ਅੱਗੇ ਲਿਆਂਦਾ, ਆਉਂਦਾ ਵੇਖ ਗਿਆ। ਫੇਰ ਤੋਰਪਾਂ ਜਿਹੜੀ ਗੱਲ ਆ, ਜੇ ਇਹਨੂੰ ਬੰਨ ਕੇ ਬੈਠੇ ਰਵਾਂਗੇ ਤੇ ਫਿਰ ਫਾਇਦਾ ਕੋਈ ਨਹੀਂ ਹੋਣਾ।
ਬਿਲਕੁਲ ਬਿਲਕੁਲ ਜੀ। ਨਹੀਂ ਬਿਲਕੁਲ ਹਾਂਜੀ ਹਾਂਜੀ। ਤੇ ਦੂਜੇ ਨੰਬਰ ਤੇ ਭਾਜੀ ਕਿਵੇਂ ਆ ਗਈ ਝੋਟੀ?
ਦੂਜੇ ਨੰਬਰ ਤੇ ਆਪਣਾ ਦੂਜਾ ਸੂਆ ਝੋਟੀ ਆ ਜੀ।
ਅੱਛਾ ਜੀ।
ਇਹਦੇ ਥੱਲੇ ਵੀ 17 ਤੋਂ 18 ਕਿਲੋ ਹੋਊਗਾ। ਇਹ ਜਿਹੜਾ ਸੂਈ ਪੰਜਾਂ ਛੇਆਂ ਦਿਨਾਂ ਦੀ ਆ ਜੀ।
ਠੀਕ ਆ, ਠੀਕ ਆ।
ਉਹ ਜਿਹੜਾ ਤਾਜੀ 2 ਦਿਨਾਂ ਦੀ ਆ, ਸੂਈ ਪੰਜਾਂ 17 18। ਆਪਣਾ ਮੇਰਾ ਵੀਰ ਦੋ ਡੰਗ ਚੋ ਕੇ ਆਪਣੀ ਦਾ ਵੀ ਰਕਮ ਦੀਆਂ ਮਈਆਂ ਤਸੱਲੀ ਕਰਕੇ ਮੇਰਾ ਵੀਰ ਖੜੇ ਕੋਈ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਇਹ।
ਜਿਹੜਾ ਕੱਲ ਨੂੰ ਆਪਾਂ ਕਿਸੇ ਨੂੰ ਗਾਲ ਲਾਮਾ ਦੇਣਾ ਨਾ, ਉਹ ਗੱਲ ਮਾੜੀ ਆ ਜੀ।
ਨਹੀਂ, ਮਾੜੀ ਗੱਲ ਉਹ ਸਹੀ ਗੱਲ। ਤੇ
ਉਹ ਰਕਮ ਦੀਆਂ ਮਈਆਂ ਆਪਾਂ 5 ਰੁਪਈਆਂ ਦੀ ਖਰਚੀ ਜਿਹੜੀ ਗੱਲ ਆ ਵੀ।
ਠੀਕ ਆ। ਤੇ ਇਹਦੇ ਕੋਲ ਕਿੰਨਾ ਇਸ ਟਾਈਮ ਮੌਕੇ ਤੇ?
ਹਾਂਜੀ
ਇਹਦੇ ਕੋਲ ਕਿੰਨਾ ਜੇ ਇਸ ਟਾਈਮ ਮੌਕੇ ਤੇ?
ਹਾਂਜੀ, ਇਹ ਤੋਂ ਮੌਕੇ ਦਾ ਵੀ ਜੀ 17 18 ਕਿਲੋ ਆਪਣਾ ਦੋ ਡੰਗ ਲੀਟਰ ਦੇ ਨਾਲ ਤਸੱਲੀ ਕਰਕੇ ਲੈ ਲੈ ਵੀ।
ਠੀਕ ਆ, ਠੀਕ ਆ।
ਦੂਜਾ ਸੂਆ ਜੋ, ਇਹ ਜਿਹੜਾ ਸੂਈ ਪੰਜਾਂ ਛੇਆਂ ਦਿਨਾਂ ਦੀ, ਇਹਦੇ ਮਗਰ ਕੱਟਾ ਜੋ।
ਦੂਜਾ ਸੂਆ। ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ, ਨੋਕ ਵਾਲਾ ਥਣ ਲੱਗਾ ਪਿਆ ਵਾ। 17 ਤੋਂ 18 ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ ਆ।
3 ਕਿਲੋ ਝੋਟੀ ਦੀ ਗਾੜ ਹੀ ਗਾੜ ਹੋਊਗੀ ਵੀ।
ਅੱਛਾ ਜੀ।
ਹਾਂਜੀ,
ਠੀਕ ਆ। ਲਓ ਜੀ, 3 ਲੀਟਰ ਦੇ ਆਸ-ਪਾਸ ਜਿਹੜੀ ਗਾੜ ਹੀ ਗਾੜ ਆ। ਤੇ ਇਹ ਕਿੰਨਾ ਕੁ ਤਰ੍ਹਾਂ ਭਰ ਜਾਊਗੀ?
ਇਹ ਵੀ ਵੀਰ ਜੀ ਪਲੱਸ ਹੀ ਜਾਊ 20 ਤੋਂ ਪਲੱਸ ਜਾਊ ਇਹ ਵੀ।
20 ਤੋਂ ਪਲੱਸ। ਠੀਕ ਆ। ਲਓ ਜੀ, 20 ਤੋਂ ਪਲੱਸ ਜਾਊਗੀ।
ਇਹ ਸੂਈ ਸਾਰੀ ਪੰਜਾਂ ਛੇਆਂ ਦਿਨਾਂ ਦੀ ਹੈ ਤੇ
ਤੇ ਫੇਸ ਕੁਆਲਿਟੀ ਦਾ ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ ਇਹਨੂੰ, ਐਨ ਰਿੰਗ ਸਿੰਗ ਹੀ ਲੱਗਾ ਪਿਆ ਵਾ। ਪਿੱਠ ਪੁੜਾ ਵੀ ਹਿਸਾਬ ਨਾਲ ਮੰਜਾ ਹੀ ਡਹਿੰਦਾ ਵਾ। ਇਹਦੇ ਪਿੱਛੇ ਭਾਜੀ ਕੀ ਆ ਗਿਆ? ਮੇਲ।
ਇਹਦੇ ਮਗਰ ਵੀ ਜੀ ਕੱਟਾ, ਸੂਈ ਪੰਜਾਂ ਛੇਆਂ ਦਿਨਾਂ ਦੀ, ਉਹ ਜਿਹੜਾ ਦੋ ਦਿਨਾਂ ਦੀ ਸੂਈ ਹੈ, ਪੰਜਾਂ ਛੇਆਂ ਦਾ ਬੱਚਾ ਜੋ।
ਠੀਕ ਆ ਜੀ, ਆਹ ਮੇਲ ਕਾਫ ਆ ਗਿਆ ਜੀ।
ਹਾਂਜੀ,
ਇੱਧਰਲੀ ਸਾਈਡ ਤੋਂ ਚੈੱਕ ਕਰਾ ਦਿੰਦੇ ਆਪਾਂ ਥਣਾਂ ਦਾ ਸਾਈਜ਼ ਕਿਆ ਜਿਹੜਾ ਬਹੁਤ ਹੀ ਚੰਗਾ ਲੱਗਾ ਇਹਨੂੰ ਵੀ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਤੇ 17 ਤੋਂ 18 ਲੀਟਰ ਜਿਹੜਾ ਇਸ ਟਾਈਮ ਦੁੱਧ ਇਹਦੇ ਕੋਲ ਤਿਆਰ।
ਆਪਣੀ ਵੀ ਦੋ ਡੰਗ ਤਸੱਲੀ ਚੋਕੜਾ, ਕੱਲ ਨੂੰ ਗਾਲ ਲਾਮਾ ਦੇਣਾ ਨਾ, ਉਹ ਗੱਲ ਮਾੜੀ ਆ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਬਾਕੀ ਮੇਰਾ ਵੀਰ ਮੈਂ ਤੇ ਬਾਰ-ਬਾਰ ਬੇਨਤੀ ਹੋਈ, ਫੋਨ ਉਹ ਵੀਰ ਲਾਵੇ ਜਿਹਨੇ ਲੈਣੀ ਆ। ਐਵੇਂ ਫੋਨ ਲਾ ਕੇ ਮੈਂ ਪਾਉਣਾ ਸਾਈ ਮੈਂ ਕਰਦਾ, ਮੈਂ ਖਰਾਬ ਬੜਾ ਕਰਦੇ ਨੇ।
ਅੱਛਾ ਜੀ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਜਾਂ ਕਿਸੇ ਨੂੰ ਖਰਾਬ ਕਰਦੇ ਮੁੜ ਕਹਿੰਦੇ ਬੰਦੇ ਇਕੱਠੇ ਕਰਨੇ, ਤੁਸੀਂ ਸਾਈ ਦੀ ਜ਼ਬਾਨ ਤੇ ਭੱਜੇ ਜੋ।
ਹਾਂਜੀ ਹਾਂਜੀ।
ਤਾਂ ਆਪਾਂ ਮੇਰਾ ਵੀਰ ਉਹ ਫੋਨ ਜਿਹੜੇ ਵੀਰ ਨੇ ਲੈਣੀ ਆ, ਬਾਕੀ ਫੁਲਕਾਰੀ ਲਾ ਕੇ ਵੀ ਦਿਖਾ ਦੇ ਵੀ ਆਪਣਾ ਸਰੀਰ ਸਰੂਰ ਵੇਖ ਲੈਣ ਮੈਂ ਦਾ ਜੀ।
ਜਿਹੜੇ ਵੀਰ ਨੇ ਬਸ ਬਸ। ਲਓ ਜੀ, ਚੈੱਕ ਕਰ ਸਕਦੇ ਜੇ, ਇਹ ਵੀ ਤੁਸੀਂ ਚੈੱਕ ਕਰ ਸਕਦੇ ਜੇ, ਇਹ ਵੀ ਰਾਜੀ ਰੂਜੀ ਕਰਮਾਂ ਵਾਲੀ। ਪਿੱਠ ਪੁੜਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮਾਂ ਵਾਲੀ ਨੂੰ ਤੇ ਮੰਜਾ ਹੀ ਡਹਿੰਦਾ ਵਾ ਹਿਸਾਬ ਨਾਲ। ਤੇ ਇਹਦਾ ਮੁੱਲ ਭਾਜੀ ਫਿਰ?
ਇਹਦਾ 3.20 ਮੰਗਦੇ ਵੀਰ ਜੀ।
ਅੱਛਾ ਜੀ।
ਹਾਂਜੀ,
ਇਹ ਕਿੱਥੇ ਕੁ ਛੱਡ ਦੇਣੀ?
ਮੈਂ ਤਾਂ ਤਿੰਨ ਦੀ ਦੇ ਦਈਏ ਵੀ।
ਕਰ ਦਈਏ ਵੀ ਅੰਦਰ ਹੀ।
ਇਹ ਵੀ ਵੀਰ ਜੀ 270 ਦੀ ਹੋਊਗੀ, ਮੈਂ ਬਾਰ-ਬਾਰ ਇਹ ਵੀ 100 ਕਿਲੋਮੀਟਰ ਪਹੁੰਚ ਵਿੱਚ ਹੋਊਗੀ ਵੀ।
ਅੱਛਾ ਜੀ। ਠੀਕ ਆ। ਲਓ ਜੀ, ਇਹ ਵੀ 270 ਦੇ।
ਇਹ ਤੋਂ ਗਾਂ ਰੱਬ ਦਾ ਨਾਂ ਜੋ, ਜੇ ਵੀ ਰੱਖੇ ਕੋਈ ਵਾਧਾ ਘਾਟਾ ਵੀ 2.5 ਦੀ ਦੇ ਦੂਗਾ, 240 ਦੇ ਦੂ, ਕੋਈ ਨਹੀਂ ਹੋਣਾ ਵੀ। ਇਹ ਚ 100 ਕਿਲੋਮੀਟਰ ਪਹੁੰਚ ਹੀ ਹੋਣੀ ਜੋ ਬੱਸ ਵੀ, ਤੇ ਛੋੜ ਛੜਾਈਆ ਆਊਗਾ ਜੋ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, 100 ਕਿਲੋਮੀਟਰ ਪਹੁੰਚ ਤੇ 270 ਦੀ ਇਹ ਵੀ, ਤੇ 20 ਤੋਂ ਪਲੱਸ ਚੱਲੂਗੀ ਕਰਮ ਵਾਲੀ।
ਹਾਂਜੀ, ਕੋਈ 20 ਕਿਲੋਮੀਟਰ ਦਾ ਕੋਈ ਵਾਧਾ ਘਾਟਾ ਵੀ ਪਹੁੰਚ ਵਿੱਚ ਕਿਰਾਇਆ ਆਪਾਂ ਦੇਵਾਂਗੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਕੋਈ 10-20 ਕਿਲੋਮੀਟਰ ਤਾਂ ਠਾਂ ਵੀ ਬਾਈ ਕਹਿੰਦਾ ਕਿ ਕਰ ਲਾਂਗੇ। ਤੇ ਤੀਜੇ ਨੰਬਰ ਤੇ ਭਾਜੀ ਕਿਵੇਂ ਆ ਗਈ?
ਇਹ ਤੀਜੇ ਨੰਬਰ ਤੇ ਚੌਂ ਦਿਨਾਂ ਝੋਟੀ ਸੂਈ ਹੈ, ਥੱਲੇ 11 ਕਿਲੋ ਬੋਲਾ ਜੋ ਵੀ।
ਅੱਛਾ ਜੀ।
ਹਾਂਜੀ, ਦੂਜਾ ਸੂਆ ਜੋ।
ਠੀਕ ਹੈ, ਖੋਲ ਦਿਓ ਭਾਜੀ ਇਹਨੂੰ ਵੀ। ਲਓ ਜੀ, ਇਹ ਵੀ ਦੂਜਾ ਸੂਆ ਸੂਈ ਤੇ 11 ਲੀਟਰ ਇਸ ਟਾਈਮ ਜਿਹੜਾ ਬੌਲਾ ਹੀ ਤਿਆਰ ਇਹਦੇ ਕੋਲ। ਕੱਦ ਕੁੱਦ ਜਿਹੜਾ ਇਹਦਾ ਵੀ ਚੰਗਾ ਆ ਗਿਆ ਕਰਮ ਵਾਲੀ ਦਾ। ਇਹ ਥਣ ਥੁਣ ਵੀ ਜਿਹੜਾ ਬਹੁਤ ਹੀ ਚੰਗਾ ਲੱਗਾ ਇਹਨੂੰ, ਐਨ ਕੱਲਾ ਕੱਲਾ ਲੱਗਾ ਪਿਆ ਵਾ।
ਨੋਕ ਵਾਲਾ ਥਾਂ, ਚਵਾਈ ਚਵਾਈ ਬੜੀ ਲੱਗੀ
ਅੱਛਾ ਜੀ, ਤੇ ਇਹਦੇ ਪਿੱਛੇ ਆ ਗਿਆ ਜੀ ਆਹ ਮੇਲ ਕਾਫ, ਇਹ ਵੀ ਬਿਲਕੁਲ ਅਜੇ ਤਾਜ਼ਾ ਵਾ।
ਦੁੱਧ ਝੋਟੀ ਇਹ ਵੀ 14 ਕਿਲੋ ਭਰ ਦੋ, ਹਲੇ ਠੱਪੀ ਠੁੱਪੀ ਤਾਜੀ ਤੋਜੀ ਸੂਈ ਆ ਜੀ।
ਅੱਛਾ ਜੀ, ਠੀਕ ਆ।
ਹਾਂਜੀ,
ਲਓ ਜੀ, ਇਹ ਵੀ 14 ਲੀਟਰ ਜਿਹੜਾ ਦੁੱਧ ਭਰ ਜੂਗੀ ਤੇ ਥਣ ਜਿਹੜਾ ਇਹਨੂੰ ਵੀ ਬਹੁਤ ਹੀ ਬਾ ਕਮਾਲ।
ਇਹ ਵੀ ਵੀਰ ਜੀ ਉਧਰ ਹੀ ਥੋੜਾ ਇਹਨਾਂ ਦਾ ਭਾਅ ਨੀਵਾਂ, ਜਿਹੜੀ ਦੇਸੀ ਮੈਂ ਨਾ ਗਿਣੇ ਕੋਈ, ਇਹ ਵੀ ਮਾਲਵੇ ਦੀ ਮੈਂ, ਬਾਕੀ ਇਹ ਥੋੜੀ ਛੋਟੇ ਮੁੱਲ ਦੀ ਹੈ ਜੀ।
ਅੱਛਾ ਜੀ, ਠੀਕ ਹੈ, ਠੀਕ ਆ। ਲਓ ਜੀ, ਇਹ ਵੀ ਕੋਈ ਸਾਂਭਣ ਵਾਲਾ ਭਰਾ ਖੜੇ ਤੇ ਦੁੱਧ ਇਹ ਵੀ 14 ਲੀਟਰ ਜਿਹੜਾ ਕੱਢੀ ਜਾਊਗੀ।
ਹੁਣ 10 11 ਕਿਲੋ ਬੋਲਾ ਹੋਊਗਾ ਜੋ ਵੀ।
ਠੀਕ ਆ, ਦਿਖਾਤਾ ਜੀ, ਦਿਖਾਤਾ।
ਇਹਦਾ ਬੱਚਾ ਆਹ ਦਿਖਾਉਣਾ, ਦਿਖਾ ਦੋ ਮਗਰ ਆਹ ਬਾਤ ਦਿਖਾਤਾ ਜੀ।
ਹਾਂਜੀ, ਲਓ ਜੀ, ਮੇਲ ਕਾਫ ਜਿਹਦੇ ਪਿੱਛੇ ਤੇ 11 ਲੀਟਰ ਜਿਹੜਾ ਇਸ ਟਾਈਮ ਜਿਹੜਾ ਬੌਲਾ ਇਹਦੇ ਕੋਲ ਤਿਆਰ ਆ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਇਹਨੂੰ ਵੀ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਇਹਦਾ ਮੁੱਲ ਭਾਜੀ ਹਰਾ
ਇਹ ਵੀ ਜੀ ਦੇ ਦਈਏ 90,000 ਦੀ ਵੀ।
ਕਰ ਦਈਏ ਵੀ? ਹਾਂ ਨਹੀਂ,
ਇਹ ਵੀ ਮੈਂ ਨਾ 85,000 ਦੀ ਦੇ ਦਈਏ ਵੀ, ਪਹੁੰਚ ਵਿੱਚ ਦੇ ਦਾਂਗੇ 100 ਕਿਲੋਮੀਟਰ ਜੀ।
ਹੋਰ ਕਰ ਦਈਏ?
82,000 ਦੀ ਰਹਾਨਾ ਹੀ ਦੇ ਦਾਂਗੇ 100 ਕਿਲੋਮੀਟਰ ਪਹੁੰਚ ਵਿੱਚ ਜੀ।
ਅੱਛਾ ਜੀ, ਠੀਕ ਆ। ਲਓ ਜੀ,
ਆਪਣੀ ਮੇਰਾ ਵੀ ਚੋ ਕੇ ਦੋ ਡੰਗ ਚੋ ਕੇ ਤਸੱਲੀ ਕਰਕੇ ਫਿਰ ਕਰੇ, ਜਿਹੜਾ ਕੱਲ ਨੂੰ ਬਾਰ-ਬਾਰ ਵੀਡੀਓ ਆਪਾਂ ਫੇਰ ਆਨੇ ਆ ਗਾਲ ਲਾਮਾ ਨਹੀਂ ਆਪਾਂ ਲੈਣਾ ਜਿਹੜੀ ਗੱਲ ਜੋ ਵੀ।
ਨਹੀਂ ਬਿਲਕੁਲ ਬਿਲਕੁਲ, ਨਹੀਂ ਬਿਲਕੁਲ। ਲਓ ਜੀ ਵੀਰ ਦੀ, ਹਾਂਜੀ ਹਾਂਜੀ,
ਤਾਜ਼ਾ ਮਾਲ ਸੋਇਆ ਜਿਹੜੀ ਗੱਲ ਆ ਵੀ, ਕੋਈ ਤੁਹਾਨੂੰ ਪਤਾ ਆਏ ਕੋਈ ਡੰਗਰ ਠੰਡ ਦੇ ਵਿੱਚ ਵਾਧਾ ਘਾਟਾ ਕਿਲੋ ਖੰਡ ਦਾ ਹੋ ਜਾਂਦਾ, ਮੁੜ ਕੇ ਇੰਨਾ ਤੇ ਇੰਨਾ, ਜਿਹੜੀ ਗੱਲ ਆਪਣੀ ਚੋਕ ਖੜਿਆ ਕਰਨ ਜਿਹੜੀ ਗੱਲ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ। ਲਓ ਜੀ, ਚੱਡਾ ਵੀ ਜਿਹੜਾ ਅੱਖਾਂ ਵਾਲਾ ਆ ਗਿਆ ਜੇ ਕਰਮ ਵਾਲੀ ਨੂੰ ਤੇ ਥਣ ਥੁਣ ਬਹੁਤ ਹੀ ਬਾ ਕਮਾਲ ਆ ਤੇ 82,000 ਦੇ ਵਿੱਚ ਇਹ ਵੀ 100 ਕਿਲੋਮੀਟਰ ਪਹੁੰਚ ਬਾਈ ਕਹਿੰਦਾ ਕਿ ਕਰ ਦਾਂਗੇ।
ਇਹ ਵੀ ਤਾਜ਼ੀ ਸੂਈ ਹੈ ਜੀ।
ਤਾਜੀ ਸੂਈ। ਤੇ ਅੱਗੇ ਆ ਗਈ ਚੌਥੇ ਨੰਬਰ ਤੇ, ਕਿਵੇਂ ਭਾਜੀ?
ਇਹ ਵੀ ਜੀ ਆਪਾਂ ਪਿੰਡੋਂ ਮੈਂ ਲਈ ਆ ਵੀ, ਚਲੋ ਮੈਂ ਦਾਣੇ ਫਲੈਰੀ ਦੇ ਕੇ ਦੁੱਧ ਮੈਂ ਦਿੰਦੀ 15 ਤੋਂ 16 ਕਿਲੋ ਵੀ। ਇਹ 2.5 ਮਹੀਨੇ ਦੀ ਗੱਭਣ ਆ ਤੇ 9 ਤੋਂ 10 ਕਿਲੋ ਦੁੱਧ ਆ, ਦੋਵੇਂ ਟਾਈਮ ਥਾਪੀ ਦੇ ਆ ਜੀ।
ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ, ਤੋਕੜ ਗੱਭਣ ਆ ਗਈ ਜੇ ਚੌਥੇ ਨੰਬਰ ਤੇ। ਖੋਲ ਦਿਓ ਭਾਜੀ। ਕਿੰਨਵਾਂ ਸੂਆ ਸੂਗੀ ਭਾਜੀ?
ਇਹਨੇ ਤੀਸਰੇ ਸੂਏ ਸੂਣਾ ਜੀ ਗਾਂ।
ਅੱਛਾ ਜੀ, ਠੀਕ ਆ।
ਹਾਂਜੀ,
ਲਓ ਜੀ, ਤੀਸਰਾ ਸੂਆ ਸੂਗੀ ਤੇ ਨੀਲੀ ਰਾਵੀ ਦੇ ਵਿੱਚ ਆ ਗਈ ਆ। ਬੱਲਾ ਮੱਥਾ ਆ ਗਿਆ ਤੇ ਕੱਦ ਕੁੱਦ ਜਿਹੜਾ ਚੰਗਾ ਵਾ ਕਰਮ ਵਾਲੀ ਦਾ, 16-17 ਲੀਟਰ ਵਾਲੀ ਆ ਤੇ ਇਸ ਟਾਈਮ ਜਿਹੜੀ 2.5 ਮਹੀਨੇ ਦੀ ਚੈੱਕ ਪਾਸ।
ਸੌਦਾ ਥੋੜਾ ਇਦਾਂ
ਤੇ ਦਾਣੇ ਦੂਣੇ ਜੀ ਚਲੋ ਜ਼ਰੂਰ ਆ ਗਏ, ਬਾਕੀ ਦੁੱਧ ਵਾਲੀ ਆ ਮੈਂ।
ਆਪਣੇ ਹੱਥ
ਤੀਸਰਾ ਸੂਆ ਗਾਂ ਸੂਗੀ, 2.5 ਮਹੀਨੇ ਦੀ ਚੈੱਕ ਪਾਸ ਤੇ 9 ਤੋਂ 10 ਲੀਟਰ ਜਿਹੜਾ ਦੁੱਧ ਵੀ ਤਿਆਰ ਆ ਕਰਮ ਵਾਲੀ ਦੇ ਕੋਲ।
ਇਹ ਦੁੱਧ ਵੀ ਜੀ ਮੈਂ ਸਹੀ 16 ਕਿਲੋ ਦਿੰਦੀ ਹੈ ਵੀ।
ਅੱਛਾ ਜੀ,
ਹੁਣ ਤੋਂ ਤਕਰੀਬਨ 2.5 ਮਹੀਨੇ ਗੱਭਣ ਦੇ 9 ਤੋਂ 10 ਕਿਲੋ ਦੁੱਧ ਦੋਵੇਂ ਟਾਈਮ ਥਾਪੀ ਦੇ ਆ।
ਠੀਕ ਹੈ, ਠੀਕ ਆ। 16-17 ਲੀਟਰ ਵਾਲੀ ਆ, ਚਲੋ ਕੋਈ ਸਾਂਭਣ ਵਾਲਾ ਭਰਾ ਖੜੇ, ਦੁੱਧ ਚੰਗਾ ਕੱਢਦੀ ਆ।
ਹਾਂਜੀ, ਦੁੱਧ ਵੀ ਸੱਜਣਾ ਇਹਨਾਂ ਦੇ ਦੁੱਧ ਹੁਣ ਦੇਈ ਜਾਂਦੀ ਆ, ਪੱਠਾ ਦਿੱਤਾ ਦੁੱਧ ਇਹਨਾਂ ਇਹਨਾਂ ਕਰਮ ਵਾਲੀਆਂ ਦਈ ਜਾਣਾ ਹੈ ਸੂੰਦਿਆਂ ਤੱਕ ਵੀ।
ਬਿਲਕੁਲ ਬਿਲਕੁਲ, ਠੀਕ ਹੈ, ਠੀਕ ਆ। ਲਓ ਜੀ, ਥਣ ਥੁਣ ਵੀ ਜਿਹੜਾ ਠੀਕ ਆ, ਥਣ ਥੁਣ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ।
ਚੈੱਕ ਪਾਸ ਮੇਰਾ ਵੀਰ ਜਿਹੜੀ ਗੱਲ ਆ।
ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ ਜਿਹੜਾ। ਇਹਦਾ ਮੁੱਲ ਭਾਜੀ ਯਾਰ?
ਇਹ ਵੀ ਜੀ 75,000 ਦੀ ਦੇ ਦਈਏ ਵੀ।
75 ਦੀ ਹੋਰ ਕਰ ਦਈਏ?
ਹਾਂਜੀ, 70 ਦੀ ਦੇ ਦਈਏ ਵੀ।
ਕਰ ਦਈਏ 70 ਅੰਦਰ।
ਇਹ ਵੀ 100 ਕਿਲੋਮੀਟਰ ਪਹੁੰਚ ਵਿੱਚ ਜੋ 65,000 ਦੀ ਹਾਂ ਨਾ ਜੋ, ਅੱਗੋਂ ਰੱਬ ਦਾ ਨਾਂ ਜੋ ਕੋਈ ਆਖੇ ਵਾਧਾ ਘਾਟਾ ਕੋਈ ਨਹੀਂ ਹੋਣਾ ਵੀ।
ਠੀਕ ਆ। ਲਓ ਜੀ, ਇਤੋਂ ਪਰੇ ਬਾਈ ਕਹਿੰਦਾ ਕਿ ਰੱਬ ਦਾ ਨਾਂ ਹੀ ਆ, 65,000 ਦੇ ਵਿੱਚ ਇਹ ਵੀ 100 ਕਿਲੋਮੀਟਰ ਤੋਕੜ ਗੱਭਣਾ ਤੇ ਚੰਗੇ ਮਿਲਕ ਰਿਕਾਰਡ ਵਾਲੀ ਆ।
ਹਾਂਜੀ,
ਭਾਜੀ ਪੰਜਵੇਂ ਨੰਬਰ ਤੇ ਕਿਵੇਂ ਆ ਗਈ?
ਇਹ ਵੀ ਜੀ ਆਪਣੇ ਤੋਂ 20-25 ਦਿਨ ਖੜਦੀ ਹੈ ਸੂਣ ਦੇ ਵਿੱਚ ਵੀ।
ਅੱਛਾ ਜੀ।
ਇਹ ਸੂਆ ਤੁਸੀਂ ਆਪਣੇ ਹਿਸਾਬ ਨਾਲ ਅੰਦਾਜ਼ੇ ਨਾਲ ਕੋਈ ਤੀਜਾ ਲਾ ਲੇ, ਕੋਈ ਵੀਰ ਚੌਥਾ ਲਾ ਲੇ ਵੀ।
ਠੀਕ ਆ।
ਆਪਣੇ ਕੋਲੋਂ ਗਈ, ਦੁੱਧ ਮੈਂ 11-12 ਕਿਲੋ ਭਰਦੀ ਆ ਵੀ।
ਅੱਛਾ ਜੀ।
ਉਦੋਂ ਕਰਮ ਵਾਲੀ ਰਾਜਾ ਆਪਾਂ 96,000 ਦੇ ਕੋਲੋਂ ਦਿੱਤੀ ਸੀ।
ਠੀਕ ਆ।
ਤੇ ਹੁਣ ਇਹਨੇ ਸੂਣਾ 20 ਲੈ ਦੇ, 25 ਲੈ ਜੇ, ਮਹੀਨਾ ਵੀ ਖੜ ਸਕਦੀ ਜੋ। ਇਹ ਮੈਂ ਦੋ ਚੌਂ ਦਿਨਾਂ ਤੋਂ ਆਪਾਂ ਕਹੀਏ ਮੁੜ ਕੇ ਪਰੇ ਲੱਗੀ ਦਾ ਵੀ।
ਠੀਕ ਆ, ਠੀਕ ਆ। ਲਓ ਜੀ, ਮਹੀਨਾ ਮੰਨ ਕੇ ਕੋਈ ਵੀਰ ਭਰਾ ਲਵੇ ਤੇ ਸੂਆ ਵੀ ਆਪਣੀ ਸਮਝ ਨਾਲ ਕੋਈ ਲਾ ਸਕਦਾ, ਕੋਈ ਤੀਜਾ ਲਾ ਲੇ, ਕੋਈ ਦੂਜਾ ਲਾ ਲੇ, ਕੋਈ ਚੌਥਾ ਲਾ ਲੇ। ਕਿੰਨਾ ਕੁ ਭਰਦੀ ਰਹੀ ਦੁੱਧ ਇਹ?
ਦੁੱਧ ਵੀ ਜੀ 12 ਕਿਲੋ ਦੇਈ ਗਈ ਜੋ ਵੀ।
ਠੀਕ ਆ, ਲਓ ਜੀ 12।
ਥੋੜੀ ਵੀਰ ਆਪਣੇ ਤੋਂ ਵੱਡੀ ਮੈਂਹ ਲੈ ਗਏ ਤੇ ਵਿੱਚ ਦੇ ਕੇ ਥੋੜੀ ਨਾਲ ਦੁੱਧ ਦੀ ਤੰਗੀ ਸੀ।
ਅੱਛਾ ਜੀ।
ਉਹ ਵੱਡੀ ਮੈਂਹ ਲੈ ਕੇ ਸੂਈ ਸਵਾਈ ਦੇ ਕਹਿੰਦੇ ਗੱਭਣ ਆ, ਸਾਹਮਣੇ ਹੀ ਪੈਣੀ ਸਾਨੂੰ।
ਠੀਕ ਆ। ਠੀਕ ਆ, ਠੀਕ ਆ। ਲਓ ਜੀ, 12 ਲੀਟਰ ਵਾਲੀ ਜੇ ਕੋਈ ਮਹੀਨਾ ਕੁ ਮੰਨ ਕੇ ਲੈ ਜੇ।
ਸੂਆ ਆਪਣੇ ਹਿਸਾਬ ਨਾਲ ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਅੰਦਾਜ਼ਾ ਲਾ ਲੇ ਜਿਹੜੀ ਗੱਲ।
ਠੀਕ ਆ, ਠੀਕ ਆ। ਸੂਆ ਵੀ ਬਾਈ ਕਹਿੰਦਾ ਕਿ ਆਪਣੀ ਸਮਝ ਨਾਲ, ਬਾਕੀ ਦੁੱਧ ਵਾਲੀ ਆ। ਮੈਂ ਤਾਂ ਸਿੰਗ ਸੁੰਗ ਚਲੋ ਥੋੜਾ ਜਿਹਾ ਜ਼ਰੂਰ ਖੁੱਲਾ ਆ ਗਿਆ ਤੇ ਬੱਲਾ ਮੱਥਾ ਆ ਗਿਆ ਕਰਮਾਂ ਵਾਲੀ ਦਾ। ਤੇ ਆਹ ਵਾਲੀਆਂ ਦੁੱਧ ਵਾਲੀਆਂ ਨਿਸ਼ਾਨੀਆਂ ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਸਾਰੇ ਭਰਾ ਸਿਆਣੇ ਆ ਕਿ ਢਿੱਲਾਂ ਢੁੱਲਾਂ ਜਿਹੜੀਆਂ ਚੱਡੇ ਦੇ ਕਾਫੀ ਆ ਤੇ ਸੂਣ ਤੱਕ ਜਿਹੜਾ ਹਵਾਨਾ ਬਣਾ ਜੂਗੀ ਚੰਗਾ। ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ ਜੇ ਕਿ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ। ਇਹਦਾ ਮੁੱਲ ਭਾਜੀ ਇਹਦਾ
ਇਹ ਵੀ ਜੀ 65,000 ਦੇ ਦਈਏ ਵੀ,
ਕਰ ਦਈਏ ਵੀ ਜੱਸ ਨੂੰ ਹੀ ਕਰ ਦਈਏ 60 15।
60 ਦੀ ਦੇ ਦਿੰਦੇ ਆ। ਇਹ ਵੀ 55,000 ਦੀ, ਹਾਂ ਨਾ ਜੋ 100 ਕਿਲੋਮੀਟਰ ਪਹੁੰਚ ਵਿੱਚ ਜੋ, ਅੱਗੋਂ ਰੱਬ ਦਾ ਨਾਂ ਜੋ ਜਿਹੜੀ ਗੱਲ ਜੋ।
ਅੱਛਾ, ਠੀਕ ਆ। ਲਓ ਜੀ, ਠੀਕ ਆ, ਠੀਕ ਆ। ਲਓ ਜੀ, 55,000 ਦੀ, ਕੋਈ ਮਹੀਨਾ ਸਾਂਭ ਲੂਗਾ, ਦੁੱਧ ਚੰਗਾ ਕੱਢੀ ਜਾਣਾ ਵਾ। ਤੇ 6ਵੇਂ ਨੰਬਰ ਤੇ ਆ ਗਈ ਨੀਲੀ ਰਵੀ, ਦੱਸਿਓ।
ਇਹ ਦੂਜੇ ਸੂਏ ਝੋਟੀ ਹੈ ਨੀਲੀ ਦੀ।
ਅੱਛਾ ਜੀ,
ਇਹ ਥੱਲੇ 9 ਤੋਂ 10 ਕਿਲੋ ਬੋਲਾ ਹੋਊਗਾ, ਤਾਜੀ ਸੂਈ ਆ, ਬੱਚਾ ਜੋ ਵੀ।
ਠੀਕ ਆ, ਠੀਕ ਆ। ਆਹ ਵਾਲਾ ਜਵਾਕ ਆ ਗਿਆ ਜੀ, ਬਿਲਕੁਲ ਤਾਜ਼ਾ ਵਾ। ਕੀ ਕੱਟੀ ਕਟਾ ਜੇ?
ਕੱਟੀ। ਇਹ ਕੱਟੀ ਜੋ।
ਠੀਕ ਆ ਜੀ, ਫੀਮੇਲ ਕਾਫ ਜੇ। ਤੇ ਇੱਕੋ ਇਸ ਟਾਈਮ ਕਿੰਨਾ ਜੇ?
ਇਹ ਤੋਂ 9-10 ਕਿਲੋ ਬੋਲਾ ਜੋ।
ਠੀਕ ਆ। ਲਓ ਜੀ, 9 ਤੋਂ 10 ਲੀਟਰ ਜਿਹੜਾ ਬੌਲਾ ਤਿਆਰ ਆ। ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਆ ਗਿਆ ਵਾ, ਐਨ ਬਿੱਲੀ ਅੱਖ ਆ ਗਈ। ਦੂਜਾ ਸੂਆ, ਇਹ ਕਿੰਨਾ ਕੱਢੂਗੀ ਦੁੱਧ ਭਾਜੀ?
ਦੁੱਧ ਵਿੱਚ ਇਹਨਾਂ 10-11 ਕਿਲੋ ਤੇ ਭਰੀ ਜਾਣਾ ਕਰਮ ਵਾਲੀ ਨੇ ਤੇ।
ਅੱਛਾ ਜੀ, ਠੀਕ ਆ। ਲਓ ਜੀ, 10 ਤੋਂ 11 ਲੀਟਰ ਜਿਹੜਾ ਦੁੱਧ ਕੱਢੂਗੀ ਤੇ ਥਣ ਥੁਣ ਜਿਹੜਾ ਇਹਨੂੰ ਵੀ ਚੰਗਾ ਲੱਗਾ ਵਾ। ਨੀਲੀ ਰਾਵੀ ਦੀ ਆ ਗਈ। ਚਲੋ ਕਈ ਭਰਾ।
ਥਾਂ ਥੁਣ ਵੀ ਜੀ ਚਵਾਈ ਚਵਾਈ ਬੜੀ ਚੰਗੀ ਲੱਗੀ ਆ ਵੀ।
ਅੱਛਾ ਜੀ, ਥਣ ਨੋਕ ਵਾਲਾ ਲੱਗਾ ਪਿਆ ਤੇ ਨੋਕ ਵਾਲੇ ਥਣ ਦੀ ਜਿਹੜਾ ਚਵਾਈ ਬਹੁਤ ਹੀ ਜ਼ਿਆਦਾ ਨਰਮ ਨਿਕਲਦੀ ਆ। ਐ ਮਣਕੀ ਅੱਖ ਆ ਗਈ ਆ ਕਰਮ ਵਾਲੀ ਤੇ ਸਿੰਗ ਸੁੰਗ ਚੰਗਾ ਲੱਗਾ ਵਾ। ਚਲੋ ਇਹ ਵੀ ਕੋਈ ਸਾਂਭਣ ਵਾਲਾ ਭਰਾ ਖੜੇ, ਦੁੱਧ ਇਹਨੇ ਚੰਗਾ ਕੱਢੀ ਜਾਣਾ, 10 ਤੋਂ 11 ਲੀਟਰ ਜਿਹੜਾ ਭਰੂਗੀ।
ਹਾਂਜੀ,
ਆਹ ਵਾਲਾ ਜਵਾਕ ਆ ਗਿਆ ਜੀ, ਫੀਮੇਲ ਕਾਫ। ਲਓ ਜੀ ਲਾਗੇ ਤੇ।
10 ਦਿਨਾਂ ਵਿੱਚ ਚੰਗਾ ਆ, ਮਾੜਾ ਜਿਹਾ ਥਣ ਦੇ ਨਾਲ ਸਰੂ ਆ। ਜੇ ਆਪਾਂ
ਅੱਛਾ ਜੀ,
ਬਹਿ ਕੇ ਦਿਖਾ ਦੇ, ਬਹਿ ਕੇ।
ਧਾਰ ਕੱਢੀਏ ਤੇ ਨਿਕਲਦੀ ਆ, ਜੇ ਨਾ ਕੱਢੀਏ ਕੋਈ ਚੱਕਰ ਨਹੀਂ ਆ।
ਠੀਕ ਆ, ਠੀਕ ਆ, ਠੀਕ ਆ। ਨਹੀਂ, ਬਹੁਤ ਹੀ ਚੰਗੀ ਸਿਆਣੀ ਗੱਲ ਆ ਵੀਰ ਦੀ। ਤੇ ਬਾਕੀ ਚਵਾਈ ਚੂਈ ਜਿਹੜੀ ਨਰਮ ਆ ਬਿਲਕੁਲ ਹੀ, ਕੋਈ ਭੂਰ ਛੱਟਾ ਨਹੀਂ ਆ।
ਠੀਕ ਹੈ ਜੀ। ਇਹਦਾ ਮੁੱਲ ਭਾਜੀ ਹਰਾ?
ਮੈਂ ਇਹਦੇ ਨਾਲ ਵੀਰ ਜੀ 80,000 ਦੀ ਦੇ ਦਈਏ ਵੀ।
ਕਰਦੀ 80 ਤੋਂ ਅੰਦਰ।
75 ਦੀ ਦੇ ਦਈਏ ਵੀ।
ਕਰ ਦੋ ਜਸਨ ਹੋਈ ਹਰੇ ਵੀ।
ਇਹ ਵੀ 70 ਦੀ 100 ਕਿਲੋਮੀਟਰ ਪਹੁੰਚ ਵਿੱਚ ਜੋ।
ਅੱਛਾ ਜੀ।
ਅੱਗੋਂ ਰੱਬ ਦਾ ਨਾਂ ਹੀ ਜੀ।
ਠੀਕ ਆ, ਲਓ ਜੀ, 70,000 ਦੇ ਵਿੱਚ 100 ਕਿਲੋਮੀਟਰ ਪਹੁੰਚ, ਬਿਲਕੁਲ ਤਾਜੀ ਸੂਈ, ਉਹ ਵੀ ਨੀਲੀ ਰਾਵੀ ਦੀ, ਬਿਲਕੁਲ ਜਾਇਜ਼, ਇਹ ਤੋਂ ਪਰੇ ਰੱਬ ਦਾ ਨਾਂ ਹੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।